ਵੀਰ ਬਜਰੰਗੇ! ਹਰ ਹਰ ਮਹਾਦੇਵ! ਵੀਰ ਬਜਰੰਗੇ! ਹਰ ਹਰ ਮਹਾਦੇਵ! ਵੀਰ ਬਜਰੰਗੇ! ਹਰ ਹਰ ਮਹਾਦੇਵ! ਭਗਵਾ ਸੈਨਾ ਜਿੰਦਾਬਾਦ! ਸ਼੍ਰੀ ਪੰਕਜ ਦਵੇਸਰ ਜਿੰਦਾਬਾਦ! ਸ਼੍ਰੀ ਪੰਕਜ ਦਵੇਸਰ ਜਿੰਦਾਬਾਦ! ਸੌਰਵ ਗੁਪਤਾ ਜਿੰਦਾਬਾਦ!
ਅੱਜ ਜੀ ਰਾਸ਼ਟਰੀ ਭਗਵਾ ਸੈਨਾ ਸੰਗਠਨ ਦੇ ਜਿਹੜੇ ਮੇਨ ਅਹੁਦੇਦਾਰ ਸੀ ਮੇਰੇ ਨਾਲ, ਮੇਰਾ ਨਾਮ ਪੰਕਜ ਦਵੇਸਰ ਹੈ, ਮੈਂ ਰਾਸ਼ਟਰੀ ਭਗਵਾ ਸੈਨਾ ਸੰਗਠਨ ਦਾ ਰਾਸ਼ਟਰੀ ਅਧਿਅਕਸ਼ ਹਾਂ। ਮੇਰੇ ਨਾਲ ਸੌਰਵ ਗੁਪਤਾ ਜੀ ਜਿਹੜੇ ਰਾਸ਼ਟਰੀ ਯੁਵਾ ਅਧਿਅਕਸ਼ ਨੇ, ਨਾਲ ਹੀ ਮੇਰੇ ਬੈਠੇ ਸੰਤੋਖ ਗਿੱਲ ਜੀ ਜਿਹੜੇ ਸਾਡੇ ਰਾਸ਼ਟਰੀ ਚੇਅਰਮੈਨ ਨੇ। ਅੱਜ ਸਾਡੀ ਬਾਡੀ ਜਿਹੜੀ ਬਟਾਲੇ ਵਿੱਚ ਪਹੁੰਚੀ ਆ। ਅਸੀਂ ਅੱਜ ਇੱਥੇ ਜ਼ਿਲ੍ਹਾ ਟੀਮ ਤੇ ਪੰਜਾਬ ਦੇ ਕੁਝ ਅਹੁਦੇ ਨਾਲ ਅਨਾਉਂਸਮੈਂਟ ਕੀਤੀ ਆ, ਜਿਹੜੀ ਰਾਸ਼ਟਰੀ ਭਗਵਾ ਸੈਨਾ ਸੰਗਠਨ ਦੇ ਵਿੱਚ ਸ਼ਾਮਲ ਕੁਝ ਚਿਹਰੇ ਕੀਤੇ ਆ ਤੇ ਨਵੀਂ ਬਾਡੀ ਉੱਥੇ ਤਿਆਰ ਕਰ ਰਹੇ ਆ ਰਾਸ਼ਟਰੀ ਭਗਵਾ ਸੈਨਾ ਦੀ। ਦੇਖੋ ਜੀ, ਭਗਵਾ ਸੈਨਾ ਦਾ ਬੜਾ ਲੰਮਾ ਚੌੜਾ ਮੋਟਿਵ ਹੈ, ਮੈਂ ਦੋ ਚਾਰ ਚੀਜ਼ਾਂ ਤੁਹਾਨੂੰ ਉਹਦੇ 'ਚ ਬਰੀਫਿੰਗ ਕਰ ਦਿੰਦਾ ਵਾਂ। ਰਾਸ਼ਟਰੀ ਭਗਵਾ ਸੈਨਾ ਸੰਗਠਨ ਉਹ ਸੰਗਠਨ ਹੈ ਜਿਹਨੇ ਪੰਜਾਬ ਦੇ ਵਿੱਚ ਆਪਣੇ ਹਿੰਦੂ ਸਮਾਜ ਦੀ ਬੜੀ ਬੁਲੰਦ ਆਵਾਜ਼ 'ਚ ਲੜਾਈ ਲੜੀ। ਉਹਦੇ ਵਿੱਚ ਮੰਦਰਾਂ ਦੀ ਲੜਾਈ, ਗਊ ਹੱਤਿਆ ਦੀ ਲੜਾਈ, ਜਿਹਦੇ ਵਿੱਚ ਅਸੀਂ 17 ਪਰਚੇ ਪੰਜਾਬ ਦੇ ਵਿੱਚ ਦਰਜ ਕਰਾ ਚੁੱਕੇ ਹਾਂ, ਜਿਹਦੇ ਵਿੱਚ ਕੁਝ ਮੰਦਰਾਂ ਦੇ ਪਰਚੇ ਵੀ, ਕੁਝ ਰਾਮਲੀਲਾ ਦੇ ਪਰਚੇ ਨੇ। ਰਾਸ਼ਟਰੀ ਭਗਵਾ ਸੈਨਾ ਦਾ ਮੇਨ ਮੋਟਿਵ ਹੈ ਆਪਣੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹਨੂੰ ਦੂਰ ਕਰਨਾ। ਸਮਾਜ ਦੇ ਵਿੱਚ ਜਿੱਦਾਂ ਵੀ ਲੋਕ ਵਿਚਰਦੇ ਨੇ, ਕੁਝ ਗੱਲਾਂ, ਜਦੋਂ ਕੋਈ ਆਪਣੀ ਲਾਈਨ ਟੱਪਦਾ, ਹਦੂਦ ਨੂੰ, ਲਾਈਨ ਨੂੰ ਟੱਪਦਾ, ਜਿੱਦਾਂ ਧਰਮ ਦੀ ਇੱਕ ਲਾਈਨ ਖਿੱਚੀ ਹੁੰਦੀ ਹੈ, ਧਰਮ ਦੀ ਲਾਈਨ ਨੂੰ ਟੱਪਣਾ, ਉਸ ਤੋਂ ਬਾਅਦ ਰਾਸ਼ਟਰੀ ਭਗਵਾ ਸੈਨਾ ਉਸ ਟਾਈਮ ਉਸ ਚੀਜ਼ ਨੂੰ ਕਵਰ ਕਰਦੀ ਹੈ ਤੇ ਆਪਣੇ ਧਰਮ ਦੀ ਗੱਲ ਤੇ ਖੜਾ ਰੱਖਦੀ ਹੈ। ਇਹ ਰਾਸ਼ਟਰੀ ਭਗਵਾ ਸੈਨਾ ਸੰਗਠਨ ਦਾ ਕੰਮ ਹੈ। ਫਿਰ ਦੂਸਰੀ, ਰਾਸ਼ਟਰੀ ਭਗਵਾ ਸੈਨਾ ਸੰਗਠਨ ਦੇਸ਼ ਹਿੱਤ, ਪੰਜਾਬ ਹਿੱਤ ਲਈ ਕੰਮ ਕਰਦੀ ਹੈ ਤੇ ਜਿਹੜੀ ਦੇਸ਼ ਦੇ ਖਿਲਾਫ ਆਵਾਜ਼ ਉੱਠਦੀ ਹੈ ਜਾਂ ਪੰਜਾਬ ਦੇ ਖਿਲਾਫ ਉੱਠਦੀ ਹੈ, ਉਹਦਾ ਮੂੰਹ ਤੋੜ ਹਮੇਸ਼ਾ ਜਵਾਬ ਦਿੰਦੀ ਹੈ। 17 ਪਰਚਿਆਂ ਦੀਆਂ ਕਾਪੀਆਂ ਵਿਦਇਨ ਜਿਹੜੀਆਂ ਕੋਰਟ, ਜਿਹੜਾ ਬਟਾਲਾ ਕੋਰਟ ਵੀ ਕੁਛ ਲੱਗੇ ਆ, ਤਰਨਤਾਰਨ ਕੋਰਟ ਦੇ ਵਿੱਚ ਵੀ ਆ, ਜਿਹੜੀ ਲੜਾਈ ਅੱਜ ਵੀ ਅਸੀਂ ਲੜ ਰਹੇ ਆ, ਉਹ ਦੇਖੋ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਅਸੀਂ ਗਊ ਹੱਤਿਆ ਬੰਦ ਕਰਦੇ ਆ, ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ। ਦੇਖੋ, ਅਸਲੀਅਤ ਦੀ ਜਿਹੜੀ ਤਲਾਸ਼ ਆ, ਉਹ ਪੱਤਰਕਾਰ, ਇੱਕ ਸੱਚਾ ਪੱਤਰਕਾਰ ਹੀ ਕਰ ਸਕਦਾ। ਤੇ ਮੈਂ ਇਹ ਗੱਲ ਕਹਾਂਗਾ ਵੀ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਦਾਅਵਾ ਪੱਤਰਕਾਰਾਂ ਦੇ ਅੱਗੇ ਅਗਰ ਕਰਦਾ ਹੈ, ਉਹਦੇ ਕੋਲ ਦੋ ਸਵਾਲ ਵੱਧ ਕਰਕੇ ਐਵੀਡੈਂਸ ਹੀ ਮੰਗੋ। ਜੇ ਐਵੀਡੈਂਸ ਦੀ ਗੱਲ ਕਰੋ, ਹੁਣੇ ਮੇਰਾ ਫੋਨ ਖੋਲ੍ਹ ਲਓ, ਜੇ 5 ਮਿੰਟ ਦਿਓ ਤੇ ਤੁਹਾਨੂੰ ਗਊ ਸੇਵਾ ਦੀ, ਗਊ ਹੱਤਿਆ ਤੇ ਪਰਚਿਆਂ ਦੀ ਭਰਮਾਰ ਮਿਲ ਜਾਏਗੀ, ਹੁਣੇ ਦਿਖਾ ਦਿੰਦਾ ਮੈਂ। ਗਊ ਮਾਤਾ ਸਾਡੇ ਲਈ ਸਭ ਤੋਂ ਉੱਤੇ ਹੈ ਜੀ, ਇਹ ਸਨਾਤਨ ਨੂੰ ਸਮਰਪਿਤ ਆ। ਜਿੱਥੇ ਅਸੀਂ ਬੇਅਦਬੀ ਦੀ ਗੱਲ ਕਰੀਏ, ਜੇ ਕੋਈ ਆਪਣਾ ਹੀ ਸਮਾਜ ਹੋ ਕੇ ਜੇ ਉਸ ਚੀਜ਼ ਦੀ ਉਲੰਘਣਾ ਕਰਦਾ ਹੈ, ਅਸੀਂ ਦੂਜੇ ਸਮਾਜ ਦੀ ਤਾਂ 1 ਮਿੰਟ 'ਚ ਗੱਲ ਕਰ ਲੈਂਦੇ ਹਾਂ ਵੀ ਦੂਸਰਾ ਸਮਾਜ ਆਇਆ, ਸਾਡੀ ਬੇਅਦਬੀ ਕਰਤੀ ਜੀ। ਜਦੋਂ ਆਪਣੇ ਸਮਾਜ ਦੀ ਗੱਲ ਆਉਂਦੀ ਹੈ ਤੇ ਉਹਨਾਂ ਨੂੰ ਮਾਫੀ ਥੋੜ੍ਹਾ ਹੈਗੀ ਹੈ। ਜੇ ਆਪਣੇ ਸਮਾਜ ਦੀ ਗੱਲ ਕਰੀਏ, ਸਾਨੂੰ ਵੀ ਉਹ ਜਿਹੜੀਆਂ ਲਕਸ਼ਮਣ ਰੇਖਾ ਹੈ, ਕਦੇ ਵੀ ਟੱਪਣ ਦੀ ਇਜਾਜ਼ਤ ਨਹੀਂ ਹੈ। ਜੇ ਸਨਾਤਨੀ ਧਰਮ ਨੂੰ ਸਮਰਪਿਤ ਇਹ ਚੀਜ਼ਾਂ, ਦੇਖੋ, ਸਨਾਤਨ ਤਾਂ ਹੀ ਜਿੰਦਾ ਰਹਿ ਸਕਦਾ ਜੇ ਉਹਦੀ ਰੂਲਿੰਗ ਜਿੰਦਾ ਰਵੇ। ਤੇ ਜਿਹੜੇ ਸੀਟ ਉੱਤੇ ਬੈਠੇ ਨੇ, ਇਹ ਸਿੱਖ ਪਰਿਵਾਰ ਨਾਲ ਬਿਲੋਂਗ ਕਰਦੇ ਨੇ। ਮੇਰੇ ਰਾਸ਼ਟਰੀ ਚੇਅਰਮੈਨ ਸੰਤੋਖ ਗਿੱਲ ਜੀ। ਦੇਖੋ, ਭਗਵਾ ਸੈਨਾ 'ਚ ਹਰ ਧਰਮ ਦੇ ਲੋਕ ਨੇ, ਪਰ ਜਿੱਥੇ ਸਨਾਤਨ ਨੂੰ ਸਮਰਪਿਤ ਦੀ ਗੱਲ ਭਾਈ ਸਾਹਿਬ ਨੇ ਮੈਨੂੰ ਪੁੱਛੀ ਹੈ, ਸਨਾਤਨ ਨੂੰ ਸਮਰਪਣ ਉਹੀ ਹੈ ਜਦੋਂ ਅਸੀਂ ਸਨਾਤਨ ਦਾ ਅਸਲੀ ਕੰਮ ਕਰਦੇ ਹਾਂ। ਸਨਾਤਨ ਦਾ ਅਸਲੀ ਕੰਮ ਕੀ ਹੈ? ਸਨਾਤਨ ਦਾ ਅਸਲੀ ਕੰਮ ਹੈ ਆਪਣੇ ਮੰਦਿਰਾਂ ਨੂੰ ਦੇਖਣਾ, ਆਪਣੇ ਮੰਦਿਰਾਂ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਉਹਨੂੰ ਦੂਰ ਕਰਨਾ, ਮੰਦਿਰਾਂ ਦੇ ਨਾਲ ਖੜੇ ਰਹਿਣਾ। ਉਹ ਧਾਰਮਿਕ ਪ੍ਰੋਗਰਾਮ ਦੀ ਗੱਲ ਕਰੀਏ ਸਨਾਤਨ ਨੂੰ, ਅੱਜ ਵੀ ਅੰਮ੍ਰਿਤਸਰ ਦੇ ਵਿੱਚ ਰਾਸ਼ਟਰੀ ਭਗਵਾ ਸੈਨਾ ਦੇ ਮਾਧਿਅਮ ਨਾਲ ਜਿਹੜਾ ਪ੍ਰੋਗਰਾਮ ਜਿਹੜਾ ਚੱਲ ਰਿਹਾ, 6 ਦਿਨ ਦਾ ਪ੍ਰੋਗਰਾਮ ਚੱਲ ਰਿਹਾ, ਜਿਹੜਾ ਸਾਡਾ ਉੱਥੇ ਪਾਠ ਚੱਲ ਰਿਹਾ ਹੈ ਭਗਵਤ ਦਾ, ਠੀਕ ਹੈ ਜੀ। ਪਿਛਲੇ ਦਿਨ ਮੈਂ ਉੱਥੇ ਭਗਵਾ ਰੈਲੀ ਕੱਢੀ ਆ, ਉਸ ਤੋਂ ਬਾਅਦ 6 ਦਿਨ ਦਾ ਸਮਰਪਣ ਹੈ, ਉੱਥੇ ਲੰਗਰ ਭੰਡਾਰੇ ਦਾ ਪ੍ਰੋਗਰਾਮ ਹੈ। ਸਾਡਾ ਅੱਜ ਵੀ ਪ੍ਰੋਗਰਾਮ ਚੱਲ ਰਿਹਾ, ਤੁਸੀਂ ਆਪਣਾ ਪੱਤਰਕਾਰ ਭਾਈਚਾਰਾ ਵੇਖ ਲਓ, 6 ਤੋਂ 10 ਅੱਜ ਵੀ ਸਾਰੇ ਇਨਵਾਈਟ ਨੇ, ਉੱਥੇ ਪਹੁੰਚ ਸਕਦੇ। ਬੇਅਦਬੀ ਕਿਸੇ ਵੀ ਧਰਮ ਦੀ ਕਰਨੀ, ਉਹ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੈਗੀ। ਧਰਮ ਸਭ ਸਾਂਝੇ ਨੇ। ਅਸੀਂ ਰਾਸ਼ਟਰੀ ਭਗਵਾ ਦੇ ਮੰਚ ਤੋਂ ਏਕਤਾ ਦਾ ਹਮੇਸ਼ਾ ਸੁਨੇਹਾ ਦਿੱਤਾ ਹੈ ਤੇ ਏਕਤਾ ਜੇ ਅਸੀਂ ਰਹੂਗੀ ਤੇ ਪੰਜਾਬ ਰਹੂਗਾ। ਅੱਜ ਪੰਜਾਬ ਦੇ ਹਾਲਾਤ ਕੀ ਹੈ? ਪੰਜਾਬ ਦੇ ਹਾਲਾਤ ਇਹ ਨੇ, ਸਾਡੇ ਬੱਚੇ 90% ਪੜ੍ਹਨ ਲਈ ਬਾਹਰ ਜਾ ਰਹੇ ਨੇ। ਕਿਉਂ ਜਾ ਰਹੇ ਨੇ? ਉਹ ਚ ਪੁਲਿਸ ਅਫਸਰਾਂ ਦੇ ਬੱਚੇ, ਲੀਡਰਾਂ ਦੇ ਬੱਚੇ, ਆਮ ਲੋਕਾਂ ਦੇ ਬੱਚੇ, ਚਾਹੇ ਕਰਜ਼ਾ ਚੁੱਕ ਕੇ ਲੋਕੀ ਭੇਜਣ, ਬੱਚੇ ਨੂੰ ਬਾਹਰ ਕਿਉਂ ਭੇਜ ਰਹੇ? ਕਿਉਂਕਿ ਪੰਜਾਬ ਦਾ ਮਾਹੌਲ ਐਡਾ ਸੇਫ ਨਹੀਂ ਹੈਗਾ। ਦੇਖੋ ਜੀ, ਨਸ਼ਾ ਪੰਜਾਬ 'ਚ ਬਹੁਤ ਹੋ ਚੁੱਕਾ ਹੈ। ਜੇ ਨਸ਼ਾ ਖਤਮ ਕਰਨਾ ਹੈ, ਆਪਣੇ ਬੱਚੇ ਬਚਾਉਣੇ ਆ, ਤੇ ਪੁਲਿਸ ਦੀ ਮਦਦ ਕਰਨੀ ਪਊਗੀ, ਆਪਣੀ ਆਵਾਜ਼ ਖੋਲ੍ਹਣੀ ਪਊਗੀ। ਇਹ ਨਹੀਂ ਕਿ ਕਿਤੇ ਨਸ਼ਾ ਵਿਕਦਾ ਹੋਵੇ ਉੱਥੇ ਅੱਖਾਂ ਮੀਟ ਲਓ, ਚਾਹੇ ਲੁੱਕ ਕੇ ਛੁਪ ਕੇ ਪਿੱਛੇ ਰਹਿ ਕੇ ਇਨਫੋਰਮੇਸ਼ਨ ਜ਼ਰੂਰ ਦਿਓ ਪੁਲਿਸ ਨੂੰ ਕਿ ਇੱਥੇ ਨਸ਼ਾ ਵਿਕ ਰਿਹਾ ਹੈ, ਤੇ ਕਮ ਸੇ ਕਮ ਮੈਂ ਕਹੂੰਗਾ ਕੁਝ ਪਰਸੈਂਟ ਨਸ਼ਾ ਰੁਕ ਜਾਏਗਾ। ਦੇਖੋ ਜੀ, ਵਿੱਕੀ ਤਰੀਨ ਜੀ ਨੂੰ ਅਸੀਂ ਪੰਜਾਬ ਦੀ ਬਾਡੀ 'ਚ ਸ਼ਾਮਲ ਕੀਤਾ ਹੈ, ਚੀਨੀ ਜੀ ਨੂੰ ਆਪਾਂ ਮਾਝੇ ਜ਼ੋਨ 'ਚ ਸ਼ਾਮਲ ਕੀਤਾ ਹੈ ਤੇ ਲਕਸ਼ਮਣ ਦਾਸ ਜੀ ਜਿਹੜੇ ਉਹ ਆਪਾਂ ਜ਼ਿਲ੍ਹਾ ਬੋਡੀ 'ਚ ਸ਼ਾਮਲ ਕੀਤਾ ਹੈ ਤੇ ਇੱਕ ਅਰੁਣ ਸ਼ਰਮਾ ਜੀ ਜਿਹੜੇ ਉਹਨਾਂ ਨੂੰ ਸ਼ਾਮਲ ਕੀਤਾ ਹੈ। ਇਸ ਤੋਂ ਬਾਅਦ ਜ਼ਿੰਮੇਵਾਰੀ ਅੱਗੇ ਬਟਾਲਾ ਸ਼ਹਿਰ 'ਚ ਕੰਮ ਕਰਨ ਦੀ ਇਹਨਾਂ ਦੀ ਹੈ, ਅਹੁਦੇ ਦੇਣ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ, ਕਿਉਂਕਿ ਦੇਖਣਾ ਇਹਨਾਂ ਨੇ ਹੈ ਵੀ ਇੱਥੇ ਕਿਹੜਾ ਬੰਦਾ ਕਿਸ ਕਾਬਲ ਆ ਕਿ ਉਹਨੂੰ ਕਿਹੜਾ ਅਹੁਦਾ ਦੇ ਸਕਦੇ ਆ। ਅਸੀਂ ਇਹਨਾਂ ਨੂੰ ਪੂਰੀ ਕਮਾਨ ਦੇ ਚੁੱਕੇ।
ਹਾਂਜੀ ਪ੍ਰਧਾਨ ਜੀ, ਬਟਾਲਾ ਸ਼ਹਿਰ ਚ ਆਏ ਜੀ।
ਜੈ ਸ਼੍ਰੀ ਰਾਮ ਜੀ। ਅੱਜ ਮੈਂ ਸੌਰਵ ਗੁਪਤਾ, ਭਗਵਾ ਸੈਨਾ ਤੋਂ ਯੁਵਾ ਰਾਸ਼ਟਰੀ ਅਧਿਅਕਸ਼। ਅੱਜ ਅਸੀਂ ਬਟਾਲਾ ਸ਼ਹਿਰ ਵਿੱਚ ਆਏ ਹਾਂ। ਸਾਡੇ ਨਾਲ ਕੁਝ ਸਨਾਤਨੀ ਭਰਾ ਜੋ ਪਹਿਲਾਂ ਵੀ ਸਮਾਜ ਦਾ ਕੰਮ ਕਰਦੇ ਆਏ ਸੀਗੇ, ਅਸੀਂ ਉਹਨਾਂ ਨੂੰ ਅੱਜ ਇੱਕ ਪਲੇਟਫਾਰਮ ਦਿੱਤਾ, ਭਗਵਾ ਸੈਨਾ ਸੰਗਠਨ। ਅੱਜ ਉਹ ਸਾਡੇ ਨਾਲ ਸਾਡੀ ਭਗਵਾ ਸੈਨਾ ਨਾਲ ਜੁੜੇ ਆ। ਅਸੀਂ ਇਹਨਾਂ ਤੋਂ ਆਸ ਕਰਾਂਗੇ ਕਿ ਇਹ ਇਦਾਂ ਹੀ ਜਿੱਦਾਂ ਪਹਿਲਾਂ ਕੰਮ ਕਰਦੇ, ਆਉਣ ਵਾਲੇ ਟਾਈਮ 'ਚ ਹੋਰ ਵੱਧ ਚੜ੍ਹ ਕੇ ਆਪਣੇ ਬਟਾਲੇ ਸ਼ਹਿਰ ਦੇ ਲਈ ਕੰਮ ਕਰਨਗੇ ਔਰ ਆਪਣੀ ਜਿਹੜੀ ਆਵਾਜ਼ ਹੈ ਸਾਡੇ ਸਨਾਤਨ ਦੀ, ਸਾਡੇ ਲੋਕਾਂ ਦੀ ਆਵਾਜ਼ ਹੈ, ਇਹ ਲੋਕਾਂ ਤੱਕ ਪਹੁੰਚਾਉਣਗੇ। ਔਰ ਅਗਰ ਕੋਈ ਇਦਾਂ ਦਾ ਲੱਗਦਾ ਹੈ ਜੋ ਕਿ ਸਾਡੇ ਸਨਾਤਨ ਦੇ ਖਿਲਾਫ ਗੱਲ ਕਰਦਾ ਹੈ ਜਾਂ ਕੋਈ ਅਲੱਗ ਗੱਲ ਕਰਦਾ ਹੈ, ਉਸ ਦਾ ਵੀ ਇਹ ਮੂੰਹ ਤੋੜ ਜਿਹੜਾ ਹੈ ਜਵਾਬ ਦੇਣਗੇ। ਜੈ ਸ਼੍ਰੀ ਰਾਮ ਜੀ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਮੈਂ ਸੰਜੀਵ ਕੁਮਾਰ ਚੀਨੀ। ਅਸੀਂ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਪਾਰਟੀ ਛੱਡ ਕੇ ਰਾਸ਼ਟਰੀ ਭਗਵਾ ਸੈਨਾ ਜੁੜੇ ਹਾਂ ਜੀ। ਉਹਨਾਂ ਦੀਆਂ ਗਤੀਵਿਧੀਆਂ, ਉਹਨਾਂ ਦਾ ਕੰਮ ਸਾਨੂੰ ਚੰਗਾ ਲੱਗਾ, ਉਹ ਹਿੰਦੂ ਰਾਸ਼ਟਰ ਦੇ ਕੰਮ ਕਰ ਰਹੇ, ਇਸ ਕਰਕੇ ਨਾਲ ਜੁੜੇ ਹਾਂ ਜੀ। ਦੇਖੋ ਜੀ, ਮੈਨੂੰ ਤੇ ਮਾਝੇ ਜ਼ੋਨ ਦਾ ਪ੍ਰਧਾਨ ਤੇ ਵਿੱਕੀ ਤ੍ਰੇਹਨ ਜੀ ਨੇ ਜ਼ਿਲ੍ਹਾ ਪੰਜਾਬ ਦਾ ਵਾਈਸ ਪ੍ਰਧਾਨ, ਸ਼ਮੀ ਜੀ ਨੇ ਜ਼ਿਲ੍ਹੇ ਦਾ ਪ੍ਰਧਾਨ, ਬਾਕੀ ਜਿੰਨੇ ਮੇਰੇ ਵੀਰਾਂ ਨੂੰ ਕੋਈ ਨਾ ਕੋਈ ਅਹੁਦੇ ਮਿਲ ਗਏ ਆ। ਅਸੀਂ ਸ਼ਿਵ ਸੈਨਾ ਰਾਸ਼ਟਰੀ ਜਿਹੜੇ ਭਗਵਾ ਸੈਨਾ ਉਹਨਾਂ ਵਾਸਤੇ ਕੰਮ ਕਰਾਂਗੇ ਜੀ।
ਰਾਸ਼ਟਰੀ ਭਗਵਾ ਸੈਨਾ ਜਿਹੜੀ ਹੈ ਨਾ, ਰਾਸ਼ਟਰੀ ਅਧਿਅਕਸ਼ ਜਿਹੜੇ ਪੰਕਜ ਦੇਵਾਸਵਰ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪੰਕਜ ਜੀ ਜਿਹੜੇ ਆ, ਪੰਕਜ ਦੇਵਾਸਰ ਜੀ, ਸੌਰਵ ਗੁਪਤਾ ਜੀ, ਗਿੱਲ ਸਾਹਿਬ, ਸਾਰਿਆਂ ਦਿਲੋਂ ਧੰਨਵਾਦ ਕਰਨੇ ਆ ਜੀ। ਉਹਨਾਂ ਸਾਨੂੰ ਜਿਹੜੇ ਜਿਹੜੇ ਅਹੁਦੇ ਦਿੱਤੇ ਆ, ਅਸੀਂ ਆਪਣੇ ਕੰਮ ਕਰਾਂਗੇ ਤੇ ਹਿੰਦੂ ਧਰਮ ਵਾਸਤੇ, ਹਿੰਦੂ ਰਾਸ਼ਟਰ ਵਾਸਤੇ ਤੇ ਜਾਂ ਆਪਣੇ ਭਗਵਾ ਸੈਨਾ ਦੇ ਕੰਮ ਕਰਾਂਗੇ, ਵਧੀਆ ਕੰਮ ਕਰਕੇ ਵਿਖਾਵਾਂਗੇ ਜੀ ਤੇ ਸੰਗਠਨ ਨੂੰ ਅੱਗੇ ਵਧਾਵਾਂਗੇ ਜੀ। ਰਾਸ਼ਟਰੀ ਭਗਵਾ ਸੈਨਾ ਜਿੰਦਾਬਾਦ! ਰਾਸ਼ਟਰੀ ਭਗਵਾ ਸੈਨਾ।